ஷாா்ரேட்ட ஜிந்தா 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 ஆஷா வர்ஃபிட்டேன் ஜிந்தா ஜிந்தா अंठावन साल से अधिक उम्र की आशा कार्यकर्ताओं को नौकरी से निकालने के सरकारी आदेश का मामला अब तूल पकड़ता जा रहा है प्रदेश में पंचायत चुनाव का माहौल है और दूसरी तरफ गुस्साई आशा वर्कर्स द्वारा विरोध प्रदर्शन किया जा रहा है आज डेमोक्रेटिक आशा वर्कर्स फैसिलिटेटर यूनियन पंजाब के नेतृत्व में पंजाब सरकार के खिलाफ सबके बी कार्यालय के बाहर विरोध प्रदर्शन किया गया जिला कपूरथला के डिवीज़न सुल्तानपुर लोधी में सीएम मान का पुतला फूका गया और जोरदार नारेबाजी की गई। इसी बीच संगठन के नेताओं ने स्पष्ट किया कि सरकार को अपना निर्णय वापस लेना चाहिए और लंबित वेतन जारी करना चाहिए उन्होंने कहा कि अगर उनकी मांगों पर विशेष ध्यान नहीं दिया गया तो वे बड़ा संघर्ष करने पर मजबूर हो जाएंगे प्रधान आज भगवंत मान मुजाह ਕਿਉਂਕਿ ਜਿਹੜੀਆਂ 58 ਸਾਲ ਦੀਆਂ ਪੈਣਾ ਆ ਸਾਡੀਆਂ ਉਹਨਾਂ ਨੂੰ ਉਹ ਐਮ ਮਤਲਬ ਕੱਢ ਦਿੱਤਾ ਗਿਆ ਆ ਸਾਨੂੰ ਇਹ ਬਹੁਤ ਜ਼ਿਆਦਾ ਰੋਸ ਆ ਕਿਉਂਕਿ ਜਦੋਂ ਸਾਨੂੰ ਇਹਨਾਂ ਨੇ ਰੱਖਿਆ ਸੀਗਾ ਇਸ ਸਰਕਾਰ ਨੇ ਨਾ ਹੀ ਬਿੱਤ ਭੜਾਈ ਦਾ ਸੀਗਾ ਨਾ ਹੀ ਉਮਰ ਦਾ ਸੀ ਹੁਣ ਇਹਨਾਂ ਸਰਕਾਰਾਂ ਨੇ ਬਿਨਾਂ ਪੁੱਛੇ 58 ਸਾਲ ਦੀਆਂ ਜਿਹੜੀਆਂ ਸਾਡੀਆਂ ਪੈਣਾ ਉਹਨਾਂ ਨੂੰ ਕੱਢ ਦਿੱਤਾ ਆ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਹੈ ਬਿਨਾਂ ਸਾਨੂੰ ਦੱਸੇ ਕੱਢਿਆ ਆ ਉਹਨਾਂ ਦੀ ਸੈਲਰੀਆਂ ਵੀ ਪੰਜ-ਪੰਜ 6-6 ਮਹੀਨੇ ਦੀਆਂ ਰੋਕ ਦਿੱਤੀਆਂ ਆ ਤੇ ਇਸ ਕਰਕੇ ਅਸੀਂ ਇਹ ਆਪਣੇ ਪੂਰੇ ਪੰਜਾਬ ਦੇ ਵਿੱਚ ਅਰਥੀ ਮੁਜਾਰੇ ਕਰ ਰਹੇ ਆਂ ਭਗਵੰਤ ਮਾਨ ਦੇ ਅਰਥੀ ਫੂਕਰੇ ਆਂ ਜੀ ਕਾਰਨ ਵੀ ਦੱਸਿਆ ਜੀ ਸਾਨੂੰ 58 ਸਾਲ ਦੀਆਂ ਜਿਹੜੀਆਂ ਆ ਨਾ ਉਹ ਅਸੀਂ ਲੈਟਰ ਦਿੱਤੇ ਆ ਮਤਲਬ ਕਿ ਸਾਡੇ ਨਾਲ ਮੀਟਿੰਗਾਂ ਵੀ ਹੋਈਆਂ ਆ ਪਰ ਸਾਡੀਆਂ ਮੰਗਾਂ ਨਹੀਂ ਮੰਨਦਾ ਪਿਆ ਹਾਂ ਨਹੀਂ ਕਰ ਰਹੇ ਹੁਣ ਕੀ ਅਗਲਾ ਐਕਸ਼ਨ ਪਲਾਨ ਕਰਾਗੇ ਅਗਲਾ ਜੇ ਸਾਡੀਆਂ ਇਹ ਮੰਗਾਂ ਨਾ ਮੰਨਿਆ ਤਾਂ 28 ਤਰੀਕ ਨੂੰ ਸਾਡੇ ਜਲੰਧਰ ਵਿੱਚ ਰੈਲੀ ਆ ਬਹੁਤ ਵਾਰ ਰਹਿ ਲਈਏ ਪੂਰੀ ਪੰਜਾਬ ਦੇ ਵਿੱਚੋਂ ਆਸ਼ਾ ਵਰਕਰ ਫੈਸਿਲਿਟੇਟਰਾਂ ਭੈਣਾਂ ਆਣ ਗਿਆ ਤੇ ਫਿਰ ਅਸੀਂ ਦੇਖਾਂਗੇ ਵੀ ਜੋ ਵੀ ਸਾਡੇ ਜਥੇ ਬੰਦੀ ਦਾ ਫੈਸਲਾ ਹੋਊਗਾ ਅਸੀਂ ਉਹ ਕਰਾਂਗੇ ਸਭ ਤੋਂ ਆ ਕਾਲਾ ਸੰਗਿਆਤ ਪ੍ਰਧਾਨ ਆ ਤੇ ਅਸੀਂ ਇਹ ਮੰਗ ਸਰਕਾਰ ਤੋਂ ਕਰਨਾ ਚਾਹੁੰਦੇ ਆ ਕਿ ਜਦੋਂ ਸਾਨੂੰ 58 ਸਾਲ ਤੇ ਰੱਖਿਆ ਸੀ ਉਦੋਂ ਸਾਨੂੰ ਕੋਈ ਉਮਰ ਨਹੀਂ ਸੀ ਦੇਖੀ ਕੋਈ ਇਹਨਾਂ ਨੇ ਸਾਨੂੰ ਮਤਲਬ ਕੋਈ ਤਨਖਾਹ ਦਾ ਦਿਨ ਦੱਸਿਆ ਕਿ ਸਾਨੂੰ ਇਹਨਾਂ ਨੇ ਕੰਮ ਹੀ ਦੇਖਿਆ ਸੀ ਕਿ फटाफट ਆਸ਼ਾ ਤੋਂ ਜਿੰਨਾ ਵੀ ਕੰਮ ਲੈ ਸਕੀ ਅਸੀਂ ਕੰਮ ਲੈ ਲਈਏ ਹੁਣ ਸਾਨੂੰ ਇਹ ਕਹਿ ਰਹੇ ਆ ਕਿ ਜਿਹੜੀ 58 ਸਾਲ ਦੀ ਆਸ਼ਾ ਵਰਕਰ ਹੋ ਗਈ ਆ ਤੇ ਉਹ ਆਪਣੇ ਘਰ ਵਿੱਚ ਬੈਠ ਜਵੇ ਉਹ ਕੰਮ ਨਹੀਂ ਅੱਗੇ ਕਰ ਸਕਦੀ ਤੇ ਪਹਿਲਾਂ ਜਦੋਂ ਸਾਨੂੰ ਰੱਖਣ ਲੱਗੇ ਸੀ ਕੋਈ ਇਹਨਾਂ ਨੇ ਉਮਰ ਨਹੀਂ ਦੱਸੀ ਕੋਈ ਇਹਨਾਂ ਨੇ ਕੰਮ ਨਹੀਂ ਸੀ ਦੱਸਿਆ ਵੀ फटाफट ਅਸੀ ਆਸ਼ਾ ਵਰਕਰ ਰੱਖਣੀ ਆ ਹੁਣ ਸਾਨੂੰ ਇਹ ਬਿਨਾਂ ਦੱਸੇ ਤੋਂ ਸਾਨੂੰ ਇਹ ਘਰ ਬਿਠਾ ਰਹੇ ਆ ਇਸ ਕਰਕੇ ਅਸੀਂ ਮਤਲਬ ਅਰੇ ਆ ਕਰ ਰਹੇ ਆ ਧਰਨਾ ਦੇ ਰਹੇ ਆ ਤੇ ਦੂਸਰਾ ਅਸੀਂ ਕੱਲ ਕਪੂਰਥਲੇ ਜ਼ਿਲ੍ਹੇ ਦੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਰਕੇ ਆਏ ਆ ਧਰਨਾ ਲਾ ਕੇ ਆਏ ਆ ਤੇ ਆਰਤੀ ਫੂਕੇ ਆਏ ਭਗਵੰਤ ਮਾਨ ਦੀ ਅੱਜ ਅਸੀਂ ਇਸ ਸultanpur ਵਿੱਚ ਆਏ ਆ ਤੇ ਅਸੀਂ ਇਹ ਹੀ ਸਰਕਾਰ ਤੋਂ ਮੰਗ ਚਾਉਦੇ ਆ ਕਿ ਜੋ ਸਾਡੀ ਲੈਟਰ ਉੱਥੇ ਪਹੁੰਚੀ ਹੋਈ ਆ 6 ਬਾਹਰ ਸਾਲ ਦੀ ਉਹ ਸਾਨੂੰ WhatsApp ਤੇ ਬਾਹਰ ਕੀਤਾ ਜਾਵੇ ਜੇ ਨਹੀਂ ਕਰਨਗੇ ਅਸੀਂ ਹੋਰ ਵੀ ਆਪਣਾ ਤਿੱਖਾ ਸੰਘਰਸ਼ ਕਰਾਂਗੇ